ਲੋਕੀ ਠੰਡੀ ਠੰਡੀ ਕੋਲਡ ਡਰਿੰਕ ਪੀਂਦੇ ਆ, ਅਸੀਂ ਗਰਮ ਗਰਮ ਕੋਲਡ ਡਰਿੰਕ ਪੀਣ ਲੱਗੇ ਆ।
ਆਪਾਂ ਕੋਲਡ ਡਰਿੰਕ ਪੀਣ ਲੱਗੇ ਸੀ। ਮੰਮਾ, ਮੈਂ ਵੀ ਕੋਲਡ ਡਰਿੰਕ ਪੀਂਦਾ ਹੂੰ।
ਹੂੰ ਅਜੂਨੀ ਵੀ ਕੋਲਡ ਡਰਿੰਕ ਪੀਂਦਾ ਹੈ।
ਮੁਰਾ ਵੀ ਪੀਣੀ ਆ।
ਜ਼ੁਕਾਮ ਦੇ ਨਾਲ ਮੰਦਾ ਹਾਲ ਆ, ਪਰ ਕੀ ਕਰੀਏ, ਕੋਲਡ ਡਰਿੰਕ ਜਿਹੜਾ ਪੀਣ ਨੂੰ ਬਹੁਤ ਦਿਲ ਕਰਦਾ ਪਿਆ। ਮਿੱਠੀ ਚੀਜ਼, ਕਰਾਰੀ ਚੀਜ਼ ਖਾਣ ਨੂੰ ਬੜਾ ਦਿਲ ਕਰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਆਪਾਂ ਕਰਦੇ ਪਏ ਹਾਂ ਘਰ ਦੇ ਕੰਮ ਕਾਰ। ਤੁਹਾਨੂੰ ਪਤਾ ਹੀ ਕਿ ਕੰਮ ਘਰ ਦੇ ਕੰਮ ਕਾਰ ਕਰਨੇ ਕਿੰਨੇ ਜ਼ਰੂਰੀ ਨੇ, ਤੇ ਇਸ ਲਈ ਜੀ ਆਪਾਂ ਸ਼ਾਮ ਦਾ ਇੱਥੇ ਟਾਈਮ ਹੋ ਗਿਆ ਸੀਗਾ। ਮੈਂ ਸ਼ਾਮ ਨੂੰ ਜਿਹੜੀ ਹੈਗੀ ਸੀਗੀ ਵੀਡੀਓ ਇੱਕ ਮੈਂ ਕੱਲ੍ਹ ਅਪਲੋਡ ਕਰ ਦਿੱਤੀ ਸੀਗੀ ਤੇ ਮੈਂ ਸੈਕਿੰਡ ਜਿਹੜੀ ਵੀਡੀਓ ਸੀਗੀ ਉਸ ਨੂੰ ਕਰਦੀ ਪਈ ਸੀਗੀ ਸ਼ੂਟ, ਤੇ ਇੱਕ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੱਤਾ ਸੀ। ਤੇ ਫਿਰ ਜੀ ਮੈਂ ਇੱਥੇ ਆਪਣੇ ਬੈਂਗਣ ਦੀ ਸਬਜ਼ੀ ਜਿਹੜੀ ਹੈਗੀ ਸੀਗੀ, ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਧਰਨ ਦਾ ਬਹੁਤ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਕੀ ਬਣਾਈਏ, ਕੀ ਨਾ ਬਣਾਈਏ, ਹੈ ਨਾ? ਡੇਲੀ ਕੁਛ ਨਾ ਕੁਛ ਸੋਚਣਾ ਪੈਂਦਾ। ਤੇ ਮੈਂ ਅੱਜ ਗਈ ਸੀਗੀ ਬਾਜ਼ਾਰ, ਤੇ ਮੈਂ ਸੋਚਿਆ ਕਿ ਕਿਉਂ ਨਾ ਆਪਾਂ, ਹੈ ਨਾ, ਬੈਂਗਣ ਜਿਹੜੇ ਹੈਗੇ ਨੇ, ਕਾਫੀ ਦੇਰ ਹੋ ਗਈ ਮੈਂ ਬੈਂਗਣ ਖਾਧੇ ਨਹੀਂ ਸੀਗੇ, ਤੇ ਆਪਾਂ ਕਿਹਾ ਕਿ ਕਿਉਂ ਨਾ ਬੈਂਗਣ ਦੀ ਸਬਜ਼ੀ ਬਣਾਈ ਜਾਵੇ। ਇਸ ਲਈ ਜੀ ਆਪਾਂ ਉੱਥੇ ਨਾ ਇੱਕ ਟਰਾਲੀ ਲੱਗੀ ਹੋਈ ਸੀਗੀ, ਤੇ ਉਹ ਟਰਾਲੀ ਤੋਂ ਆਪਾਂ ਬੈਂਗਣ ਐਂਡ ਲਏ ਸੀਗੇ ਪਿਆਜ਼, ਕਿਉਂਕਿ ਪਿਆਜ਼ ਘਰੇ ਤੁਹਾਨੂੰ ਪਤਾ ਹੀ ਹੈਗੇ, ਅਜੇ ਆਪਾਂ ਨਵੇਂ ਨਵੇਂ ਸ਼ਿਫਟ ਹੋਏ ਹਾਂ ਤੇ ਸਾਰੀ ਜਿਹੜੀ ਜਿੰਨੇ ਵੀ ਘਰ ਦੇ ਕੰਮ ਕਾਰ ਨੇ ਉਹ ਆਪਾਂ ਨੂੰ ਖੁਦ ਹੀ ਕਰਨੇ ਪੈਣੇ ਨੇ। ਤੇ ਇਸ ਕਰਕੇ ਜੀ ਮੈਂ ਸਾਰਾ ਕੁਛ ਲੈ ਕੇ ਆਈ ਸੀਗੀ ਬਾਜ਼ਾਰ ਤੋਂ, ਸਬਜ਼ੀਆਂ ਵਗੈਰਾ ਲੈ ਕੇ ਆਈ ਸੀਗੀ, ਤੇ ਜਿਹੜਾ ਹੋਰ ਵੀ ਘਰ ਦਾ ਸਮਾਨ ਸੀਗਾ ਉਹ ਵੀ ਲੈ ਕੇ ਆਈ ਸੀਗੀ। ਇੱਥੇ ਮੈਂ ਕਾਫੀ ਜ਼ਿਆਦਾ ਥੱਕ ਗਈ ਸੀਗੀ, ਤੇ ਅਜੂਨੀ ਨੂੰ ਬਾਅਦ ਵਿੱਚ ਮੈਂ ਸਕੂਲ ਤੋਂ ਲੈ ਕੇ ਆਈ, ਇੱਥੋਂ ਲੈ ਕੇ ਆਈ ਸੀਗੀ ਬੱਸ ਤੋਂ। ਤੇ ਫਿਰ ਜੀ ਇੱਥੇ ਆਣ ਕੇ ਆਪਾਂ ਰੈਸਟ ਕਰਨ ਲੱਗ ਪਏ ਸੀਗੇ। ਰੈਸਟ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਕਿ ਹੁਣ ਕਿਉਂ ਨਾ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ, ਤੇ ਫਿਰ ਹੀ ਆਪਾਂ ਦੁੱਧ ਜਿਹੜਾ ਹੈਗਾ ਨਾ ਫਿਰ ਹੀ ਫੜਨ ਜਾਵਾਂਗੇ। ਇੱਥੇ ਅਜੂਨੀ ਕਰਦੀ ਪਈ ਆ ਮਸਤੀ। ਤੇ ਘਰ ਦੇ ਕੰਮਾਂ ਨਾਲ ਜਿਹੜਾ ਹੈਗਾ ਆ ਵੀ ਦਿਨ ਦਾ ਗੁਜ਼ਾਰਾ ਜਿਹੜਾ ਹੈਗਾ ਬਹੁਤ ਵਧੀਆ ਲੰਘ ਜਾਂਦਾ ਹੈਗਾ, ਤੇ ਇੱਕ ਅਜੂਨੀ ਦੇ ਨਾਲ ਨਾ ਟਾਈਮ ਲੰਘਦੇ ਦਾ ਬਿਲਕੁਲ ਨਹੀਂ ਪਤਾ ਲੱਗਦਾ ਹੈਗਾ। ਜਦੋਂ ਮੈਂ ਇਕੱਲੀ ਘਰ ਦੇ ਵਿੱਚ ਹੁੰਦੀ ਹਾਂ ਨਾ, ਉਦੋਂ ਮੈਨੂੰ ਹੁੰਦਾ ਹੈ ਕਿ ਹਾਏ ਇੰਨੇ ਘੰਟੇ ਪਏ ਆ, ਇੰਨੇ ਘੰਟੇ ਪਏ ਆ, ਇਹ ਕਿਸ ਤਰ੍ਹਾਂ ਲੰਘਣਗੇ, ਕੀ ਹੋਊਗਾ, ਹੈ ਨਾ, ਕੀ ਕਰਾਂ ਕੀ ਨਾ ਕਰਾਂ। ਤੇ ਫਿਰ ਜੀ ਮੈਂ ਆਪਣੇ ਆਪ ਨੂੰ ਬਹੁਤ ਬਿਜ਼ੀ ਰੱਖਣ ਦੀ ਕੋਸ਼ਿਸ਼ ਵੀ ਕਰਦੀ ਹਾਂ, ਤੇ ਬਟ ਵੈਸੇ ਤਾਂ ਹੁਣ ਮੈਂ ਜ਼ਿਆਦਾ ਦੋ ਦਿਨ ਹੋ ਗਿਆ ਨਾ ਕਿ ਰੈਸਟ ਹੀ ਕਰਦੀ ਪਈ ਹਾਂ, ਕਿਉਂਕਿ ਇੱਕ ਤਾਂ ਮੈਂ ਠੀਕ ਨਹੀਂ ਸੀਗੀ, ਬਹੁਤ ਜ਼ਿਆਦਾ ਕੋਲਡ ਐਂਡ ਨਾਲ ਫੀਵਰ ਬਹੁਤ ਜ਼ਿਆਦਾ ਹੋ ਗਿਆ ਸੀਗਾ। ਤੇ ਤਾਂ ਕਰਕੇ ਕਿਉਂਕਿ ਹੁਣ ਕੰਮ ਮੈਂ ਆਪਣੇ ਪੇਕੇ ਘਰੇ ਕੰਮ ਜਿਹੜਾ ਹੈਗਾ ਸੀ ਬਿਲਕੁਲ ਘੱਟ ਹੀ ਕਰਦੀ ਹੁੰਦੀ ਸੀ, ਬਾਏ ਚਾਂਸ ਕਦੇ ਕਰ ਲਿਆ, ਕਦੇ ਨਾ ਕਰ ਲਿਆ, ਹੈ ਨਾ। ਤੇ ਕਿਉਂਕਿ ਆਪਾਂ ਥੋੜ੍ਹਾ ਥੋੜ੍ਹਾ ਤਿੰਨ ਜਾਣਿਆਂ ਨੂੰ ਕੰਮ ਕਿੰਨਾ ਕੁ ਕਿਤੇ ਆਉਂਦਾ ਹੈ ਨਾ, ਥੋੜ੍ਹਾ ਥੋੜ੍ਹਾ ਆਪਾਂ ਕੰਮ ਜਿਹੜਾ ਹੈਗਾ ਸੀ ਵੰਡ ਵਰਤ ਕੇ ਕਰ ਲਈਦਾ ਸੀਗਾ।
ਅਤੇ ਇੱਦਾਂ ਜ਼ਿਆਦਾ ਥਕਾਵਟ ਵੀ ਨਹੀਂ ਸੀ ਹੁੰਦੀ ਹੈਗੀ। ਹੁਣ ਇੱਥੇ ਮੈਂ ਇਕੱਲੀ ਹਾਂ ਅਤੇ ਮੈਨੂੰ ਥਕਾਵਟ ਜ਼ਿਆਦਾ ਹੋ ਗਈ, ਕਿਉਂਕਿ ਇੱਕ ਤਾਂ ਘਰ ਦੀਆਂ ਸਫਾਈਆਂ ਕੀਤੀਆਂ, ਸਫਾਈਆਂ ਕਰਨ ਦੇ ਨਾਲ ਨਾਲ ਹੈ ਨਾ ਘਰ ਦੀ ਜਿਹੜੀ ਸੈਟਿੰਗ ਵਗੈਰਾ ਵੀ ਕੀਤੀ, ਅਤੇ ਫਿਰ ਹੋਰ ਵੀ ਜਿਹੜਾ ਸਾਜ ਸਮਾਨ ਹੁੰਦਾ ਉਹ ਵੀ ਲੈ ਕੇ ਆਉਣਾ ਪੈਂਦਾ ਹੈਗਾ। ਇੱਕ ਭੱਜ ਨੱਠ ਅਜੇ ਇੰਨੀ ਕੁ ਹੋ ਰਹੀ ਆ ਕਿ ਅਜੂਨੀ ਦੀ ਵੀ ਜਿਹੜੀ ਵੀ ਸਕੂਲ ਦਾ ਹੈ ਨਾ, ਸਕੂਲ ਦਾ ਵੀ ਇਹਦੇ ਕੰਮ ਇਸ ਨੂੰ ਕਰਾਉਣਾ ਪੈਂਦਾ ਹੈਗਾ ਆ, ਅਤੇ ਅਜੇ ਵੀ ਪੂਰੀ ਤਰ੍ਹਾਂ ਅਜੇ ਰੈਸਟ ਜਿਹੜੀ ਹੈਗੀ ਨਾ ਉਹ ਮਿਲਦੀ ਨਹੀਂ ਪਈ ਹੈਗੀ। ਅਤੇ ਮੈਂ ਕਿਹਾ ਕਿ ਚਲੋ ਇੰਨੀ ਦੇਰ ਆਪਾਂ ਰੈਸਟ ਹੀ ਕੀਤੀ ਆ ਅਤੇ ਕਿਉਂ ਨਾ ਹੁਣ ਆਪਾਂ ਜਿਹੜੇ ਕੰਮ ਧੰਦੇ ਨੇ ਉਹ ਥੋੜ੍ਹੇ ਥੋੜ੍ਹੇ ਆਪਾਂ ਹੌਲੀ ਹੌਲੀ ਆਪਣੇ ਜਿਹੜੇ ਕਰਨੇ ਉਹ ਸਟਾਰਟ ਕਰਦੇ ਹੈਗੇ ਆ। ਅਤੇ ਫਿਰ ਜੀ ਮੈਂ ਡੇਲੀ ਰੂਟੀਨ ਦੇ ਵਿੱਚ ਥੋੜ੍ਹੇ ਥੋੜ੍ਹੇ ਕੰਮ ਜਿਹੜੇ ਹੈਗੇ ਨਾ ਉਹ ਆਪਣੇ ਮੈਂ ਕਰਦੀ ਹੁੰਦੀ ਹਾਂ। ਅਤੇ ਬਟ ਕਿ ਮੈਂ ਥੋੜ੍ਹੀ ਵੀਕ ਹੋ ਗਈ, ਅਤੇ ਕਿਉਂਕਿ ਇਕੱਲੇ ਬੰਦੇ ਦਾ ਤੁਹਾਨੂੰ ਪਤਾ ਹੀ ਹੈ ਕਿ ਇਕੱਲੇ ਬੰਦੇ ਨਾਲ ਹੈ ਨਾ ਕੰਮ ਜਿਹੜਾ ਹੁੰਦਾ ਆ, ਅਤੇ ਫਿਰ ਕਾਫੀ ਜ਼ਿਆਦਾ ਕੰਮ ਹੋ ਗਿਆ ਸੀਗਾ। ਕਿਉਂਕਿ ਚਲੋ ਆਪਣਾ ਘਰ ਜਿਹੜਾ ਹੈ ਨਾ ਇਸ ਨੂੰ ਸਾਫ਼ ਸੁਥਰਾ ਰੱਖਣਾ ਵੀ ਆਪਣਾ ਲਾਜ਼ਮੀ ਹੈਗਾ ਆ। ਅਤੇ ਕਿਉਂਕਿ ਮੈਨੂੰ ਸਾਫ਼ ਸਫਾਈ ਬਹੁਤ ਵਧੀਆ ਲੱਗਦੀ ਹੈਗੀ, ਅਤੇ ਮੈਨੂੰ ਹੁੰਦਾ ਕਿ ਘਰ ਜਿਹੜਾ ਨਾ ਸਾਫ਼ ਸਾਫ਼ ਰਹੇ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਕਿਉਂਕਿ ਇੱਕ ਜਿੱਥੇ ਗੰਦ ਵਗੈਰਾ ਜਾਂ ਪਿਆ ਰਵੇ ਹੈ ਨਾ, ਗੰਦਗੀ ਜਿਹੀ ਹੋਵੇ, ਤਾਂ ਉੱਥੇ ਕੀ ਰਹਿਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਅਤੇ ਫਿਰ ਜੀ ਮੈਂ ਇੱਥੇ ਹੈ ਨਾ ਮੈਂ ਕਿਹਾ ਕਿ ਕਿਉਂ ਨਾ ਹੈ ਨਾ ਆਪਾਂ ਘਰ ਦੇ ਕੰਮਾਂ ਦੇ ਨਾਲ ਨਾਲ ਕਿ ਜਿਹੜੇ ਹੋਰ ਆਪਣੇ ਬਾਹਰ ਦੇ ਕੰਮ ਵੀ ਨੇ ਉਹ ਵੀ ਮੈਂ ਨਿਪਟਾਉਂਦੀ ਹੁੰਦੀ ਹਾਂ। ਅਤੇ ਵੈਸੇ ਤਾਂ ਮੈਂ ਜ਼ਿਆਦਾ ਟਾਈਮ ਰੈਸਟ ਹੀ ਕਰਦੀ ਹੁੰਦੀ ਹਾਂ। ਅਤੇ ਇੱਥੇ ਅਜੂਨੀ ਆ ਗਈ ਸੀਗੀ। ਅਜੂਨੀ ਨੇ ਲਾਏ ਹੋਏ ਸੀਗੇ ਆਪਣੀ ਬਾਂਹ 'ਤੇ ਸਟਿੱਕਰ, ਅਤੇ ਕਦੀ ਮੈਨੂੰ ਕਹਿੰਦੀ ਕਿ ਤੂੰ ਸਟਿੱਕਰ ਉਤਾਰ ਦਿਉ, ਅਤੇ ਕਦੀ ਕਹਿੰਦੀ ਹੈ ਕਿ ਮੇਰਾ ਨਾ ਕੜਾ ਉਤਾਰ ਦਿਉ ਅਤੇ ਮੰਮਾ ਉਤਾਰੋ। ਅਤੇ ਇਹਦੇ ਨਾਲ ਮੈਂ ਲਸਣ ਜਿਹੜਾ ਅਦਰਕ ਜਿਹੜਾ ਸੀਗਾ ਉਸ ਨੂੰ ਛਿੱਲਦੀ ਪਈ ਸੀਗੀ, ਅਤੇ ਅਜੂਨੀ ਦੇ ਅੱਖਾਂ ਦੇ ਵਿੱਚ ਪਤਾ ਨਹੀਂ ਕਿਵੇਂ ਉਸਦਾ ਪਾਣੀ ਚਲੇ ਗਿਆ ਅਤੇ ਅਚਾਨਕ ਹੀ ਚਲੇ ਜਾਂਦਾ ਆ। ਅਤੇ ਇੱਥੇ ਅਜੂਨੀ ਅਜੂਨੀ ਆਪਣੀ ਅੱਖਾਂ ਮਲਣ ਲੱਗ ਪਈ, ਅਤੇ ਬਾਅਦ ਵਿੱਚ ਮੈਨੂੰ ਕਹਿੰਦੀ, ਮੰਮਾ ਮੇਰੀ ਅੱਖਾਂ ਦੇ ਵਿੱਚ ਪਤਾ ਨਹੀਂ ਕੀ ਪੈ ਗਿਆ ਹੈ, ਚੈੱਕ ਕਰੋ ਮੇਰੀ ਅੱਖਾਂ, ਪਤਾ ਨਹੀਂ ਕੀ ਪੈ ਗਿਆ। ਫਿਰ ਕਹਿੰਦੀ ਕਿ ਮੈਨੂੰ ਮੇਰਾ ਕੜਾ ਉਤਾਰ ਕੇ ਦਿਓ, ਮੈਂ ਖੇਡਣਾ ਹੈਗਾ ਆ। ਅਤੇ ਇਹਦੇ ਨਾਲ ਅਜੂਨੀ ਦੇ ਨਾਲ ਇੰਨਾ ਵੀ ਬਹੁਤ ਜਲਦੀ ਟਾਈਮ ਲੰਘਦਾ ਆ। ਅਤੇ ਜਦੋਂ ਵੀ ਮੈਂ ਬਿਜ਼ੀ ਹੋਵਾਂ ਨਾ ਘਰ ਦੇ ਵਿੱਚ, ਫਿਰ ਵੀ ਮੇਰਾ ਟਾਈਮ ਜਿਹੜਾ ਹੈਗਾ ਨਾ ਜ਼ਿਆਦਾ ਨਹੀਂ ਨਿਕਲਦਾ ਹੋਊਗਾ। ਅਤੇ ਜਦੋਂ ਅਜੂਨੀ ਘਰ ਦੇ ਵਿੱਚ ਆ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਿ ਟਾਈਮ ਕਿਹੜੇ ਵੇਲੇ ਚਾਰ ਪੰਜ ਘੰਟੇ ਜਿਹੜੇ ਨੇ ਪਤਾ ਨਹੀਂ ਕਿਹੜੇ ਵੇਲੇ ਨਿਕਲ ਜਾਂਦੇ ਨੇ, ਬਿਲਕੁਲ ਜਮਾਂ ਪਤਾ ਨਹੀਂ ਲੱਗਦਾ ਹੈਗਾ। ਇੱਥੇ ਮੈਂ ਬਣਾਉਂਦੀ ਪਈ ਸੀਗੀ ਸਬਜ਼ੀ, ਅਤੇ ਸਬਜ਼ੀ ਨੂੰ ਵੀ ਮੈਂ ਕਿਹਾ ਕਿ ਤੜਕਾ ਨਾਲ ਦੀ ਨਾਲ ਲਗਾ ਕੇ ਅਤੇ ਆਪਾਂ ਦੁੱਧ ਲੈ ਆਏ ਸੀਗੇ, ਤਾਂ ਸਬਜ਼ੀ ਕੱਟ ਕੇ ਅਤੇ ਆਪਾਂ ਦੁੱਧ ਜਿਹੜਾ ਸੀਗਾ ਉਹ ਲੈ ਆਏ ਸੀਗੇ ਮੈਂ ਅਤੇ ਅਜੂਨੀ ਜਾ ਕੇ। ਅਤੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ ਅਤੇ ਆਪਾਂ ਚਾਨਣੇ ਚਾਨਣੇ ਹੀ ਆਪਾਂ ਲੈ ਆਏ ਸੀਗੇ। ਸਾਢੇ ਛੇ ਵਜੇ ਦੇ ਕਰੀਬ ਆਪਾਂ ਦੁੱਧ ਲੈ ਕੇ ਘਰੇ ਆ ਗਏ ਸੀਗੇ। ਅਤੇ ਬਾਅਦ ਦੇ ਵਿੱਚ ਮੈਂ ਇੱਥੇ ਨੀਅਰ ਆਪਣੇ ਤਾਇਆ ਜੀ ਨੇ ਉਹਨਾਂ ਦੇ ਘਰੇ ਚਲੇ ਗਈ ਸੀਗੀ, ਅਤੇ ਦੋ ਕੁ ਮਿੰਟ ਉਹਨਾਂ ਨਾਲ ਗੱਲਾਂ ਬਾਤਾਂ ਮਾਰ ਕੇ ਫਿਰ ਮੈਂ ਆ ਗਈ ਘਰੇ। ਅਤੇ ਉਹਨਾਂ ਨੂੰ ਵੀ ਹੈ ਨਾ, ਫਿਰ ਉਹ ਆ ਗਏ ਆਪਣੇ ਘਰੇ, ਉਹ ਵੀ ਅਜੂਨੀ ਨਾਲ ਆਣ ਕੇ ਥੋੜ੍ਹਾ ਖੇਡਣ ਲੱਗ ਪਏ। ਇੱਥੇ ਮੈਂ ਦੁੱਧ ਨੂੰ ਉਬਾਲਾ ਜਿਹੜਾ ਹੈਗਾ ਸੀਗਾ ਉਹ ਦਵਾ ਲਿਆ ਸੀਗਾ ਅਤੇ ਸਬਜ਼ੀ ਆਪਣੇ ਬਣ ਕੇ ਹੋ ਗਈ ਸੀਗੀ ਤਿਆਰ। ਅਤੇ
ਜਿਹੜੇ ਜੀ ਵੀ ਆਪਣੇ ਫਸਟ ਟਾਈਮ ਚੈਨਲ 'ਤੇ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਅਤੇ ਅੱਜ ਬਹੁਤ ਮੰਦਾ ਹਾਲ ਆ।
ਗਰਮੀ ਵੀ ਜਿਹੜੀ ਹੈਗੀ ਨਾ, ਉਹ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਕਾਫੀ ਜ਼ਿਆਦਾ ਗਰਮੀ ਹੋ ਗਈ ਸੀਗੀ ਰਸੋਈ ਦੇ ਵਿੱਚ। ਅਤੇ ਰਸੋਈ ਦੇ ਵਿੱਚ ਇੱਕ ਤੁਹਾਨੂੰ ਪਤਾ ਹੀ ਛੋਟੀ ਜਿਹੀ ਰਸੋਈ ਹੈ ਆਪਣੀ। ਅਤੇ ਆਪਾਂ ਮੈਂ ਨਾ ਇੱਥੇ ਸਬਜ਼ੀ ਦਾ ਟੇਸਟ ਕਰਨ ਲੱਗੀ ਸੀਗੀ, ਕਿਉਂਕਿ ਮੈਨੂੰ ਨਾ ਕੱਚੀ ਕੱਚੀ ਸਬਜ਼ੀ ਖਾਣਾ ਨਾ ਬਹੁਤ ਜ਼ਿਆਦਾ ਪਸੰਦ ਆ। ਲੱਥਦੀ ਲੱਥਦੀ ਜਿਹੜੀ ਸਬਜ਼ੀ ਹੈ ਨਾ, ਗਰਮ ਗਰਮ ਖਾਣ ਦਾ ਬਹੁਤ ਸਵਾਦ ਆਉਂਦਾ ਹੈ। ਇੱਥੇ ਮੈਂ ਨਾ ਸੁਬਾਹ ਦਾ ਅਗਲਾ ਦਿਨ ਹੋ ਗਿਆ ਸੀਗਾ ਅਤੇ ਅਗਲੀ ਸਵੇਰ ਹੋ ਗਈ ਸੀਗੀ। ਅਜੂਨੀ ਨੂੰ ਸਕੂਲ ਤੋਰ ਕੇ, ਦੁੱਧ ਲਿਆ ਕੇ ਅਤੇ ਮੈਂ ਇੱਥੇ ਜਿਹੜੇ ਪਿਆਜ਼ ਸੀਗੇ, ਮੈਂ ਕਿਹਾ ਕਿ ਕਿਉਂ ਨਾ ਆਪਾਂ ਪਿਆਜ਼ ਜਿਹੜੇ ਹੈਗੇ ਨੇ ਉਹ ਸਾਫ਼ ਕਰਕੇ ਰੱਖ ਦਈਏ। ਕੱਲ੍ਹ ਆਪਾਂ ਨੂੰ ਬਹੁਤ ਜ਼ਿਆਦਾ ਸਸਤੇ ਹੀ ਪਿਆਜ਼ ਮਿਲ ਗਏ ਸੀਗੇ ਰਾਏਕੋਟ ਤੋਂ, ਅਤੇ ਆਪਾਂ ਸਸਤੇ ਪਿਆਜ਼ ਵੇਖ ਕੇ ਹੈ ਨਾ ਅਤੇ ਆਪਾਂ ਕਾਫੀ ਲੈ ਆਏ। ਅਤੇ ਕਿਉਂਕਿ ਅੱਗੇ ਬਾਅਦ ਵਿੱਚ ਮੂਹਰੇ ਇਹ ਹੈ ਕਿ ਮਹਿੰਗਾਈ ਹੋ ਜਾਣੀ ਹੈ ਥੋੜ੍ਹੀ, ਕਿਉਂਕਿ ਹੁਣ ਬਾਰਿਸ਼ ਵਗੈਰਾ ਜਿਹੜੀ ਹੈ ਉਹ ਹੋਣੀਆਂ ਸਟਾਰਟ ਹੋ ਜਾਣੀਆਂ ਹੈਗੀਆਂ ਵਾ, ਅਤੇ ਮਹਿੰਗਾਈ ਵੀ ਜਿਹੜੀ ਹੈਗੀ ਇਹਨਾਂ ਚੀਜ਼ਾਂ ਦੀ ਜ਼ਿਆਦਾ ਹੋ ਜਾਣੀ ਹੈ, ਕਿਉਂਕਿ ਹੁਣ ਪੁਟਾਈ ਜਿਹੜੀ ਹੈਗੀ ਆ ਪਿਆਜ਼ਾਂ ਦੀ ਉਹ ਬੰਦ ਹੋ ਜਾਣੀ ਹੈਗੀ ਆ, ਕਿਉਂਕਿ ਹੁਣ ਪਿਆਜ਼ ਹੁਣ ਅਜੇ ਪੁਟਾਈ ਹੁੰਦੀ ਪਈ ਹੈ ਅਤੇ ਸਸਤੇ ਨੇ, ਅਤੇ ਜਦੋਂ ਇਹਨਾਂ ਦੀ ਪੁਟਾਈ ਬੰਦ ਹੋ ਗਈ ਅਤੇ ਕਿਉਂਕਿ ਹੁਣ ਅੱਗੇ ਹੋਣਗੇ ਨਹੀਂ ਅਤੇ ਕਿਸਾਨ ਕਿੱਥੋਂ ਲੈਣਗੇ, ਹੈ ਨਾ। ਅਤੇ ਇਸ ਕਰਕੇ ਜੇ ਆਪਾਂ ਕਾਫੀ ਜ਼ਿਆਦਾ ਜਿਹੜੇ ਹੈਗੇ ਸੀਗੇ ਛੇ ਸੱਤ ਕਿੱਲੋ ਦੇ ਕਰੀਬ ਜਿਹੜਾ ਸੀਗਾ, ਮੈਂ ਪਿਆਜ਼ ਜਿਹੜੇ ਸੀਗੇ ਇਕੱਠੇ ਹੀ ਲੈ ਆਈ ਸੀਗੀ। ਮੇਰਾ ਪਹਿਲਾਂ ਦਿਲ ਕਰਦਾ ਸੀਗਾ ਕਿ ਮੈਂ ਥੋੜ੍ਹੇ ਲਵਾਂ, ਬਟ ਜਿਹੜੇ ਮੇਰੇ ਨਾਲ ਦੀਦੀ ਸੀਗੇ ਅਤੇ ਉਹ ਕਹਿੰਦੇ ਕਿ ਕਿਉਂ ਨਾ ਚੱਲ ਮੈਂ ਵੀ ਲੈ ਲੈਂਦੀ ਹਾਂ। ਉਹਨਾਂ ਨੇ ਵੀ ਕਾਫੀ ਜ਼ਿਆਦਾ ਲਾਏ, ਉਹਨਾਂ ਨੇ ਤਾਂ ਚਲੋ ਉਹਨਾਂ ਦੀ ਫੈਮਿਲੀ ਪੂਰੀ ਆ ਅਤੇ ਉਹਨਾਂ ਨੇ ਵੀ ਕਾਫੀ ਜ਼ਿਆਦਾ ਲਏ, ਅਤੇ ਮੈਂ ਕਿਹਾ ਕਿ ਚਲੋ ਮੈਂ ਵੀ ਲੈ ਲੈਂਦੀ ਹੈਗੀ ਹਾਂ। ਅਤੇ ਫਿਰ ਆਪਾਂ ਇੱਥੇ ਲੈ ਲਏ ਸੀਗੇ। ਅਜੇ ਮੈਨੂੰ ਮੇਰੇ ਹਸਬੈਂਡ ਕਹਿੰਦੇ ਪਏ ਸੀਗੇ, ਕੁਲਦੀਪ ਕਹਿੰਦੇ ਪਏ ਕਿ ਤੂੰ ਜ਼ਿਆਦਾ ਲੈ ਆਉਣੇ ਸੀਗੇ, ਕਿਉਂਕਿ ਅੱਗੇ ਜ਼ਿਆਦਾ ਮਹਿੰਗੇ ਹੋ ਜਾਣਗੇ। ਅਤੇ ਫਿਰ ਜੀ ਇੱਥੇ ਆ ਗਈ ਸੀਗੀ ਟੂਟੀ, ਮੈਂ ਪਿਆਜ਼ ਜਿਹੜੇ ਹੈਗੇ ਸੀ ਉਹਨਾਂ ਨੂੰ ਸਾਫ਼ ਕਰ ਲਿਆ ਸੀਗਾ। ਇੱਥੇ ਟੂਟੀ ਗਈ ਸੀਗੀ ਆ, ਅਤੇ ਆਪਾਂ ਹੁਣ ਇੱਥੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਵਾਸ਼ ਕਰਨੇ ਸੀਗੇ, ਕਿਉਂਕਿ ਸੁਬਾਹ ਸੁਬਾਹ ਹੈ ਨਾ ਟੂਟੀ ਦੇ ਪਾਣੀ ਨਾਲ ਆਪਾਂ ਕੱਪੜੇ ਜਿਹੜੇ ਹੈਗੇ ਜੇ ਵਾਸ਼ ਕਰ ਦਈਏ ਤਾਂ ਵਧੀਆ ਆ, ਕਿਉਂਕਿ ਵੈਸੇ ਵੀ ਆਪਣੇ ਹੈ ਨਾ ਪਾਣੀ ਵੇਸਟ ਹੀ ਹੁੰਦਾ ਆ। ਅਤੇ ਇੱਕ ਘੰਟਾ ਆਪਣੇ ਟੂਟੀ ਆਉਂਦੀ ਹੈਗੀ ਆ। ਅਤੇ ਬਾਅਦ ਵਿੱਚ ਜੀ ਕੱਪੜੇ ਧੋ ਕੇ ਅਤੇ ਰੋਟੀ ਖਾ ਕੇ ਅਤੇ ਮੈਂ ਇੱਥੇ ਆ ਗਈ ਸੀਗੀ ਬਾਅਦ ਵਿੱਚ ਰੂਮ ਦੀ ਸਫਾਈ ਕਰਨ ਵਾਸਤੇ। ਅਤੇ ਆਪਾਂ ਕਹਿ ਕੇ ਅੱਜ ਰੂਮ ਦੀ ਸਫਾਈ ਜਿਹੜੀ ਹੈਗੀ ਉਹ ਕਰ ਲਈਏ, ਕਿਉਂਕਿ ਅਜੂਨੀ ਨਾਈਟ ਟਾਈਮ, ਇਸ ਨੂੰ ਨਾਈਟ ਟਾਈਮ ਹੀ ਮਿਲਦਾ ਹੈਗਾ ਖੇਡਣ ਵਾਸਤੇ, ਕਿਉਂਕਿ ਡੇ ਟਾਈਮ ਤਾਂ ਚਲੋ ਇੱਕ ਘੰਟਾ ਡੇਢ ਘੰਟਾ ਰੈਸਟ ਕਰਦੀ ਆ। ਬਾਅਦ ਵਿੱਚ ਰੈਸਟ ਕਰਨ ਤੋਂ ਬਾਅਦ ਵਿੱਚ ਕੁਝ ਖਾ ਪੀ ਕੇ ਫਿਰ ਮੈਂ ਉਸਨੂੰ ਥੋੜ੍ਹੀ ਜਿਹੀ ਸਟੱਡੀ ਕਰਾਉਂਦੀ ਹੁੰਦੀ ਹਾਂ। ਫਿਰ ਥੋੜ੍ਹੀ ਜਿਹੀ ਸਟੱਡੀ ਕਰਾਉਣ ਤੋਂ ਬਾਅਦ ਵਿੱਚ ਫਿਰ ਮੈਂ ਕਿ ਆਪਣਾ ਖੇਡਣ ਲੱਗ ਪੈਂਦੀ ਹੈ, ਅਤੇ ਮੈਂ ਆਪਣਾ ਰਸੋਈ ਦਾ ਜਿਹੜਾ ਹੈਗਾ ਉਹ ਕੰਮ ਉਹ ਮੈਂ ਕਰ ਲੈਂਦੀ ਹੁੰਦੀ ਹਾਂ। ਅਤੇ ਕਿਉਂਕਿ ਫਿਰ ਅਸੀਂ ਇੱਕ ਨਾ ਇਹ ਸਕੂਟੀ 'ਤੇ ਬਹੁਤ ਘੱਟ ਜਾਂਦੀ ਆ। ਕਹਿੰਦੀ ਹੈ ਕਿ ਮੈਨੂੰ ਨਾ ਗਲੀਆਂ ਦੇ ਵਿੱਚ ਨਾ ਤੁਰ ਕੇ ਪੈਦਲ ਜਾਣਾ ਪਸੰਦ ਆ, ਅਤੇ ਇਹ ਪੈਦਲ ਹੀ ਜਾਂਦੀ ਆ। ਅਤੇ ਹਰ ਕਿਤੇ ਹੈ ਨਾ ਬੱਚਿਆਂ ਨੂੰ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਦੇਖਦੇ ਜਾਈਏ ਹੈ ਨਾ। ਕਾਫੀ ਸਾਡੀ ਗਲੀ 'ਚ ਨਾ ਬੱਚੇ ਕਾਫੀ ਖੇਡਦੇ ਹੁੰਦੇ ਆ, ਅਤੇ ਇਹ ਦੇਖ ਕੇ ਆਪਣੇ ਆਪ ਨੂੰ ਨਾ ਬਹੁਤ ਕਿ ਹੈਪੀ ਹੁੰਦੀ ਹੈ ਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਮੰਮਾ। ਫਿਰ ਇਹ ਹੌਲੀ ਹੌਲੀ ਗੱਲਾਂ ਕਰਦੇ ਕਰਦੇ ਸਮੇਂ ਦਾ ਪਤਾ ਹੀ ਨਹੀਂ ਚੱਲਦਾ ਕਿ ਜਦੋਂ ਅਸੀਂ ਵਾਪਸ ਵੀ ਆ ਜਾਂਦੀਆਂ ਹੁੰਦੀਆਂ ਦੋਨੇ ਮਾਵਾਂ ਧੀਆਂ। ਅਤੇ ਇੱਥੇ ਨਾ ਅਜੂਨੀ ਦਾ ਖਿਡੌਣਾ ਪਿਆ ਸੀਗਾ ਅਤੇ ਇਹਦੇ ਮਾਮੂ ਲੈ ਕੇ ਆਏ ਸੀਗੇ, ਉਹ ਬਹੁਤ ਜ਼ਿਆਦਾ ਵਧੀਆ ਸੀਗਾ ਅਤੇ ਮੈਂ ਉਸਦੇ ਨਾਲ ਕਰਦੀ ਪਈ ਸੀਗੀ ਮਸਤੀ, ਕਿਉਂਕਿ ਕਈ ਕਈ ਵਾਰ ਆਪਣੇ ਦੇ ਵਿੱਚ ਵੀ ਬਚਪਨਾ ਜਿਹੜਾ ਹੈਗਾ ਨਾ ਉਹ ਆਉਣਾ ਜ਼ਰੂਰੀ ਹੁੰਦਾ ਆ। ਅਤੇ ਫਿਰ ਜੀ ਆਪਾਂ ਹੈ ਨਾ ਅਤੇ ਥੋੜ੍ਹੀ ਦੇਰ ਮਸਤੀ ਕਰਕੇ ਬਾਅਦ ਵਿੱਚ ਮੈਂ ਕਿਹਾ ਕਿ ਚਲੋ ਆਪਾਂ ਜਲਦੀ ਜਲਦੀ ਜਿਹੜਾ ਹੈਗਾ ਉਹ ਕੰਮ ਨਿਬੇੜ ਲੈਂਦੇ ਹੈਗੇ ਆ। ਅਤੇ ਫਿਰ ਨਾ ਮੈਨੂੰ ਇੱਥੇ ਨਾ ਨੀਂਦ ਆਈ ਜਾਂਦੀ ਸੀ। ਸੁਬਾਹ ਸੁਬਾਹ ਨਾ ਮੈਨੂੰ ਕਾਫੀ ਜ਼ਿਆਦਾ ਨੀਂਦ ਆਈ ਜਾਂਦੀ ਸੀ, ਕਿਉਂਕਿ ਮੈਂ ਨਾ ਰੋਟੀ ਖਾ ਕੇ ਅਤੇ ਨਾਲ ਦੀ ਨਾਲ ਮੈਂ ਦਵਾਈ ਜਿਹੜੀ ਹੈਗੀ ਸੀ ਉਹ ਲੈ ਲਿੱਤੀ ਸੀਗੀ, ਅਤੇ ਤਾਂ ਕਰਕੇ ਉਸ ਦੇ ਨਾਲ ਮੈਨੂੰ ਹੋ ਗਿਆ ਕਿ ਕਿਉਂ ਨਾ ਮੈਂ ਰੈਸਟ ਕਰ ਲਾਂ, ਮੇਰੇ ਸਰੀਰ ਨੂੰ ਰੈਸਟ ਚਾਹੀਦੀ ਆ। ਅਤੇ ਥਕੇਵੇਂ ਦੇ ਨਾਲ ਹੈ ਨਾ ਆਪਣੇ ਆਪ ਦੀ ਜਿਹੜੀ ਬੋਡੀ ਆ ਹੈ ਨਾ ਉਹ ਆਪਾਂ ਨੂੰ ਇੰਟਮਸ ਜਿਹੜੇ ਉਹ ਦੇਣੇ ਸਟਾਰਟ ਕਰ ਦਿੰਦੀ ਆ ਹੈ ਨਾ, ਕਿ ਲੋਨੈਸ ਜਿਹੜਾ ਸੀਗਾ ਉਹ ਮੈਨੂੰ ਦੇਣਾ ਹੁਣ ਉਸਨੇ ਸਟਾਰਟ ਕਰ ਦਿੱਤਾ ਕਿ ਹੁਣ ਬਸ ਤੇਰੀ ਬੈਟਰੀ ਲੋ ਆ ਅਤੇ ਤੂੰ ਇੱਦਾਂ ਕਰ ਕਿ ਭੈਣੇ ਤੂੰ ਪੈ ਜਾ, ਬਸ ਰੈਸਟ ਕਰ। ਅਤੇ ਇਹਦੇ ਬਟ ਮੈਂ ਨਾ ਜਲਦੀ ਜਲਦੀ ਮੈਂ ਕਿਹਾ ਕਿ ਕੰਮ ਨਿਬੇੜ ਕੇ ਹੀ ਪਊਂਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਕੰਮ ਨਿਬੇੜ ਕੇ ਪਊਂਗੀ। ਅਤੇ ਫਿਰ ਜੀ ਮੈਨੂੰ ਇੱਥੇ ਹੈ ਨਾ ਪੰਦਰਾਂ ਤੋਂ ਵੀਹ ਮਿੰਟ ਲੱਗੇ ਮੈਨੂੰ ਕ ਕਮਰਾ ਸਾਫ਼ ਕਰਨ ਵਾਸਤੇ, ਕਿਉਂਕਿ ਝਾੜੂ ਪੋਚਾ ਕਰਨ ਵਾਲਾ ਸੀਗਾ। ਤਾਂ ਕਰਕੇ ਮੈਂ ਬਾਹਰ ਦਾ ਤਾਂ ਸਾਰਾ ਨਿਬੇੜ ਲਿਆ ਸੀਗਾ, ਕਿਉਂਕਿ ਬਾਹਰ ਜਲਦੀ ਆਪਣੇ ਧੁੱਪ ਆ ਜਾਂਦੀ ਹੈਗੀ ਹੈ ਵਿਹੜੇ ਦੇ ਵਿੱਚ, ਅਤੇ ਮੈਂ ਜਲਦੀ ਜਲਦੀ ਹੈਗਾ ਸਾਢੇ ਕੁ ਸੱਤ ਵਜੇ ਨਿਬੇੜ ਲਿਆ ਸੀਗਾ। ਅਤੇ ਇੱਥੇ ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀਗਾ, ਕਿਉਂਕਿ ਅੱਠ ਵਜੇ ਆਉਂਦੀ ਹੁੰਦੀ ਹੈ ਡਿਊਟੀ, ਅਤੇ ਉਦੋਂ ਹੀ ਮੈਂ ਰੋਟੀ ਤਾਂ ਮੈਂ ਜਦੋਂ ਅਜੂਨੀ ਜਾਂਦੀ ਆ ਉਦੋਂ ਹੀ ਲਾਹ ਲੈਂਦੀ ਹੁੰਦੀ ਹਾਂ ਆਪਣੀ, ਅਤੇ ਫਿਰ ਮੈਂ ਲਾਹ ਕੇ ਰੱਖ ਲੈਂਦੀ ਹੁੰਦੀ ਹਾਂ, ਅਤੇ ਬਾਅਦ ਵਿੱਚ ਫਿਰ ਮੈਂ ਕੰਮ ਕੁੰਮ ਕਰਕੇ ਨਾ ਫਿਰ ਮੈਂ ਰੋਟੀ ਖਾਂਦੀ ਹੁੰਦੀ ਹਾਂ। ਅਤੇ ਇੱਥੇ ਇੱਕ ਤਾਂ ਡਾਕਟਰ ਜਿਹੜੇ ਹੈ, ਪਹਿਲਾਂ ਮੈਨੂੰ ਡਾਕਟਰ ਜਦੋਂ ਮੇਰਾ ਗਲਾ ਖਰਾਬ ਹੋਇਆ, ਡਾਕਟਰ ਕਹਿੰਦੇ ਕਿ ਤੁਸੀਂ ਰੋਟੀ ਨਹੀਂ ਖਾਣੀ। ਬਾਅਦ ਵਿੱਚ ਮੈਨੂੰ ਡਾਕਟਰ ਕਹਿੰਦੇ ਕਿ ਹੁਣ ਤੁਸੀਂ ਰੋਟੀ ਖਾਇਆ ਕਰੋ।
ਲਓ ਜੀ, ਇੱਥੇ ਆਪਣਾ ਨਾ ਮੋਸਟਲੀ ਰੂਮ ਜਿਹੜਾ ਹੈਗਾ ਸੀਗਾ ਉਹ ਸਵਾਰਾ ਚੱਲਿਆ ਸੀ। ਅਜੂਨੀ ਦੇ ਖਿਡੌਣੇ ਕਾਫੀ ਖਿਲਰੇ ਸੀਗੇ, ਉਹ ਮੈਂ ਚੱਕਦੀ ਪਈ ਸੀਗੀ। ਅਤੇ ਹੁਣ ਆਪਣੀ ਚਾਦਰ ਵਗੈਰਾ ਝਾੜਨ ਵਾਲੀ ਰਹਿ ਗਈ ਆ ਬਸ, ਅਤੇ ਝਾੜੂ ਆਪਾਂ ਪਹਿਲਾਂ ਲਗਾ ਲੈਂਦੇ ਹੁੰਦੇ, ਅਤੇ ਬਸ ਪੋਚਾ ਰਹਿ ਗਿਆ ਆ, ਅਤੇ ਹੁਣ ਆਪਾਂ ਪੋਚਾ ਲਗਾ ਲਾਂਗੇ ਬਸ ਅਜੂਨੀ ਦਾ ਸਮਾਨ ਸੰਭਾਲ ਕੇ। ਅਤੇ ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਲਓ ਜੀ, ਆਪਾਂ ਇੱਥੇ ਖਲਾਰਾ ਚੁੱਕਦੇ ਪਏ ਸੀਗੇ। ਅਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਹੱਸਦੇ ਵਸਦੇ ਰਾਜੀ ਖੁਸ਼ੀ ਰਹੋ। Thanks for watching my video. ਅਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵਲੌਗ ਨਾਲ।